ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰ ਬਚਿੱਤਰ ਸਿੰਘ ਉਰਫ ਬਿੱਕਰ ਦੇ ਕਤਲ ਮਾਮਲੇ ਦੇ ਵਿੱਚ ਨਵਾਂ ਅਪਡੇਟ ਸਾਹਮਣੇ ਆਇਆ ਹੈ। ਇਸ ਮਾਮਲੇ ਦੇ ਵਿੱਚ ਵਿਦੇਸ਼ ਦੇ ਵਿੱਚ ਬੈਠੇ Gangster Satta Naushehra ਨੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਹੈ। ਸੋਸ਼ਲ ਮੀਡੀਆ ਦੇ ਉੱਪਰ ਪੋਸਟ ਪਾ ਕੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ। ਇਸ ਪੋਸਟ ਦੇ ਵਿੱਚ ਲਿਖਿਆ ਗਿਆ ਹੈ, ਸੱਤਾ ਨੌਸ਼ਹਿਰਾ ਨੇ ਕਿਹਾ ਹੈ ਕਿ ਇਹ ਕਤਲ ਅਸੀਂ ਕਰਵਾਇਆ ਹੈ ਕਿਉਂਕਿ ਬਿੱਕਰ ਪੁਲਿਸ ਦਾ ਟਾਊਟ ਸੀ ਤੇ ਪੁਲਿਸ ਨੂੰ ਜਾਣਕਾਰੀਆਂ ਦਿੰਦਾ ਸੀ। ਬੀਤੇ ਦਿਨ ਤਰਨਤਾਰਨ ਦੇ ਕਸਬਾ ਨੌਸ਼ਹਿਰਾ ਪੰਨੂਆਂ ਵਿਖੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਬਚਿੱਤਰ ਸਿੰਘ ਉਰਫ ਬਿੱਕਰ ਨੂੰ ਅਣਪਛਾਤੇ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਪੁਲਿਸ ਨੇ ਇਸ ਸਬੰਧ ਵਿੱਚ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕੇਸ ਦਰਜ ਕੀਤਾ ਸੀ। ਹੁਣ ਬਚਿੱਤਰ ਸਿੰਘ ਬਿੱਕਰ ਦੇ ਕਤਲ ਦੀ ਜ਼ਿੰਮੇਵਾਰੀ ਵਿਦੇਸ਼ ਦੇ ਵਿੱਚ ਬੈਠੇ Gangster Satta Naushehra ਨੇ ਲਈ ਹੈ। ਸੋਸ਼ਲ ਮੀਡੀਆ ਹੈਂਡਲ ਤੇ ਪੋਸਟ ਪਾ ਕੇ ਇਹ ਜ਼ਿੰਮੇਵਾਰੀ ਲਈ ਹੈ। ਸੱਤਾ ਨੌਸ਼ਹਿਰਾ ਨੇ ਬਿੱਕਰ ਨੂੰ ਪੁਲਿਸ ਦਾ ਟਾਊਟ ਦੱਸਦਿਆਂ ਉਸ ਦਾ ਕਤਲ ਕਰਨ ਦੀ ਗੱਲ ਕਹੀ ਹੈ ਅਤੇ ਲਿਖਿਆ ਹੈ ਕਿ ਬਿੱਕਰ ਟਾਊਟ ਨੇ ਸਾਡੇ ਭਰਾਵਾਂ ਦਾ ਬਹੁਤ ਨੁਕਸਾਨ ਕੀਤਾ ਹੈ। ਇਸ ਨੂੰ ਬਹੁਤ ਵਾਰ ਸਮਝਾਇਆ ਗਿਆ ਸੀ ਪਰ ਇਹ ਨਹੀਂ ਹਟਿਆ, ਜਿਸ ਕਰਕੇ ਉਸ ਨੂੰ ਬਣਦੀ ਸਜ਼ਾ ਦਿੱਤੀ ਗਈ ਹੈ। ਜਿਹੜੇ ਹੋਰ ਵੀ ਟਾਊਟ ਨੇ ਉਹ ਤਿਆਰ ਰਹਿਣ, ਉਹਨਾਂ ਦਾ ਅੰਜਾਮ ਵੀ ਇਹੀ ਹੋਵੇਗਾ।
ਭਾਜੀ ਕੋਈ ਸਾਢੇ ਕੁ ਛੇ ਵਜੇ ਕੋਈ ਲਗਭਗ ਨੌਸ਼ਹਿਰਾ ਪੰਨੂਆਂ ਅੱਡੇ ਵਿੱਚ ਬਿੱਕਰ ਸਿੰਘ ਆਮ ਆਦਮੀ ਪਾਰਟੀ ਦਾ ਵਰਕਰ, ਬਹੁਤ ਵਧੀਆ ਮੁੰਡਾ, ਉਹਦੇ ਪਤਾ ਨਹੀਂ ਅਚਾਨਕ ਪਿੱਛੋਂ ਕੋਈ ਆਏ ਆ ਬੰਦੇ, ਉਹਦੇ ਮਤਲਬ ਗੋਲੀਆਂ ਗਾਲੀਆਂ ਮਾਰ ਕੇ ਚਲੇ ਗਏ ਆ ਜੀ।
ਕਿੰਨੀਆਂ ਗੋਲੀਆਂ ਵੱਜੀਆਂ ਵੀਰ ਨੂੰ?
ਤਿੰਨ ਗੋਲੀਆਂ ਲੱਗੀਆਂ ਜੀ।
ਮੌਤ ਹੋ ਗਈ ਵੀਰ ਦੀ?
ਬਿਲਕੁਲ ਮੌਤ ਹੋ ਗਈ ਜੀ ਵੀਰ ਵੀਰ ਦੀ।
ਤੇ ਕਿੰਨੇ ਬੱਚੇ ਵੀਰ ਦੇ?
ਵੀਰ ਦੇ ਦੋ ਗੁੱਡੀਆਂ 'ਚ ਇੱਕ ਕਾਕਾ ਵਾ ਜੋ ਵੀ ਛੇ ਸੱਤਾਂ ਮਹੀਨਿਆਂ ਦਾ ਜੀ।
ਅੱਛਾ, ਕੀ ਅਹ, ਕੀ ਕਹਿਣਾ ਚਾਹੁੰਦੇ ਪੁਲਿਸ ਨੂੰ?
ਹਾਂਜੀ। ਅਸੀਂ ਜੀ ਪੁਲਿਸ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਚੀਜ਼ ਨੂੰ ਰੋਕਿਆ ਜਾਵੇ।
ਹੂੰ
ਰੋਜ਼ ਇਹ ਨਵੀਆਂ ਤੋਂ ਨਵੀਆਂ ਜਿਹੜੀਆਂ ਦੁਰਘਟਨਾ ਹੁੰਦੀਆਂ ਵਾ ਅਤੇ ਇਹਨਾਂ 'ਤੇ ਰੋਕ ਲਾਈ ਜਾਵੇ ਜੀ।
ਹੂੰ
ਇਹ ਜੀ ਅੱਡੇ ਦੇ ਉੱਤੇ ਵਾਰਦਾਤ ਹੋਈ ਆ, ਮੁੰਡੇ ਤੋਂ ਆਏ ਇਨਫੀਲਡ ਦੇ ਉੱਤੇ ਤੇ ਉਹ ਗੋਲੀਆਂ ਮਾਰ ਕੇ ਤੇ ਚਲੇ ਗਏ ਆ।
ਜਿਹੜੇ ਮੁੰਡੇ ਨੂੰ ਗੋਲੀਆਂ ਵੱਜੀਆਂ ਉਹਦਾ ਕੀ ਨਾਂ?
ਉਹਦਾ ਨਾਂ ਜੀ ਬਿਕ ਆਪਣਾ ਬਚਿੱਤਰ ਸਿੰਘ ਉਰਫ ਬਿੱਕਰ।
ਤੇ ਕੋਈ ਗੱਲਬਾਤ ਪਤਾ ਲੱਗੀ ਕੀ ਕਾਰਨ?
ਨਹੀਂ ਜੀ, ਗੱਲਬਾਤ ਨਹੀਂ, ਉਹ ਤੇ ਪੁਲਿਸ ਸੀਸੀਟੀਵੀ ਕੈਮਰੇ ਚੈੱਕ ਕਰ ਰਹੀ ਆ ਤੇ ਉਹ ਤੋਂ ਬਾਅਦ ਚ ਪਤਾ ਲੱਗੂਗਾ ਜੀ। ਅਸੀਂ ਤਾਂ ਮੁੰਡੇ ਦੇ ਮਗਰ ਹੀ ਅੱਜ ਜਦੋਂ ਸਾਨੂੰ ਪਤਾ ਲੱਗਾ, ਅਸੀਂ ਮਗਰ ਹੀ ਸਾਰੇ ਪਰਿਵਾਰ ਭੱਜ ਆਏ ਆ।
ਮੁੰਡਾ ਆਮ ਆਦਮੀ ਪਾਰਟੀ ਚ ਸੀਗਾ ਮੁੰਡਾ?
ਹਾਂਜੀ ਹਾਂਜੀ, ਆਮ ਪਾਰਟੀ ਦਾ ਵ- ਵਰਕਰ ਹੀ ਜੀ, ਸੋਹਣਾ ਮੁੰਡਾ, ਵਧੀਆ ਹੈ, ਵਰਕਰ ਵਧੀਆ ਹੈ।
ਕਿਹੜੀ ਪਾਰਟੀ ਦਾ?
ਆਮ ਪਾਰਟੀ ਪਾ- ਦਾ ਵਰਕਰ ਹੀ ਜੀ।